ਸਕਦਾ। ਇੱਕ ਬਚਨ ਆਪਾਂ ਹੋਰ ਪੜ੍ਹਦੇ ਹਾਂ ਸਹਿਸਕ੍ਰਿਤੀ ਪੰਜਵੇਂ ਪਾਤਸ਼ਾਹ ਦੀ ਬਾਣੀ ਦੇ ਵਿੱਚੋਂ। ਦੋ ਸ਼ਲੋਕ ਮਹਾਰਾਜ ਨੇ ਨਾਲੋਂ ਨਾਲ ਰੱਖੇ। ਇੱਕ ਰੱਖਿਆ ਹੈ ਵੀ ਜੇ ਕੋਈ ਬੰਦਾ ਡਰਦਾ ਮਾਰਾ ਬੜੇ ਪ੍ਰਬੰਧ ਕਰ ਲਵੇ ਵੀ ਮੈਂ ਜਿਹੜਾ ਹੈ ਮਰਨਾ ਨਹੀਂ, ਉਹ ਬਚ ਨਹੀਂ ਸਕਦਾ। ਤੇ ਬੰਦਾ ਤੇ ਆਪਣੀ ਅਕਲ ਦੜਾਉਂਦਾ ਏ, ਤੇ ਹੁਣ ਜੇ ਕਿਤੇ ਹੋਵੇ ਹੀ ਪਸ਼ੂ, ਹੋਵੇ ਹੀ ਜਾਨਵਰ, ਤੇ ਉਹਨੂੰ ਮਾਰਨ ਵਾਲੀ ਬੰਦੇ ਦੀ ਅਕਲ ਹੋਵੇ, ਬੰਦੇ 'ਚ ਕਿੰਨੀਆਂ ਸਿਆਣਪਾਂ, ਤੇ ਉਸ ਪਸ਼ੂ ਜਾਨਵਰ ਨੂੰ ਕਿਹੜਾ ਬਚਾਵੇ। ਗੁਰੂ ਅਰਜਨ ਦੇਵ ਮਹਾਰਾਜ ਸਹਿਸਕ੍ਰਿਤੀ ਬਾਣੀ ਵਿੱਚ ਕਹਿੰਦੇ, ਇੱਕ ਸੀ ਹਿਰਨੀ, ਤੇ ਹਿਰਨੀ ਨੂੰ ਘੇਰ ਲਿਆ ਸ਼ਿਕਾਰੀ ਨੇ, ਉਹ ਲੱਗਾ ਮਾਰਨ, ਤੇ ਹਿਰਨੀ ਵਿਚਾਰੀ ਹੁਣ ਚਾਰ ਚਫੇਰੇ ਭੱਜਦੀ ਵੀ ਕਿੱਧਰ ਜਾਵਾਂ, ਮੇਰੀ ਜ਼ਿੰਦਗੀ ਗਈ, ਕੋਈ ਰਾਹ ਨਹੀਂ ਲੱਭਦਾ। ਉਂਝ ਵਿਦਵਾਨਾਂ ਨੇ ਇਹਨੂੰ ਇਸ ਤਰ੍ਹਾਂ ਕਿਹਾ ਵੀ ਜਦੋਂ ਉਹਨੇ ਜਾਲ ਪਾਇਆ ਨਾ ਇੱਕ ਪਾਸੇ ਸ਼ਿਕਾਰੀ ਨੇ, ਇੱਕ ਪਾਸੇ ਲਾ ਦਿੱਤੀ ਅੱਗ, ਇੱਕ ਪਾਸੇ ਪਾਣੀ ਸੀਗਾ ਤੇ ਇੱਕ ਪਾਸੇ ਆਪ ਖੜਾ ਸੀ ਤੀਰ ਲੈ ਕੇ ਵੀ ਹੁਣ ਕਿੱਧਰ ਜਾਏਗੀ। ਰੱਬ ਨੇ ਐਸੀ ਕਲਾ ਵਰਤਾਈ, ਇਹੋ ਜਿਹਾ ਮੀਂਹ ਹਨੇਰੀ ਛੱਡਿਆ ਵੀ ਅੱਗ ਵੀ ਬੁਝ ਗਈ, ਜਾਲ ਜੂਲ ਉੱਡ ਗਏ ਤੇ ਹਿਰਨੀ ਬਚ ਗਈ। ਮਹਾਰਾਜ ਦਾ ਬਚਨ ਹੈ ਸਹਿਸਕ੍ਰਿਤੀ ਬਾਣੀ ਚ, ਮਿਰਗੀ ਭਿਖੰਤ ਬਦਕ ਪ੍ਰਹਾਰੇਣ। ਮਿਰਗੀ ਕਹਿੰਦੇ, ਮਿਰਗ ਕਹਿੰਦੇ ਹਿਰਨ ਨੂੰ ਤੇ ਮਿਰਗੀ ਹਿਰਨੀ। ਕਹਿੰਦੇ ਵੇਖੋ ਹਿਰਨੀ ਦੇ ਵੱਲ, ਬਦਕ ਕਹਿੰਦੇ ਸ਼ਿਕਾਰੀ ਨੂੰ, ਪ੍ਰਹਾਰੇਣ ਦਾ ਅਰਥ ਹੈ ਵਾਰ ਕਰਨਾ, ਆਵਦ ਦਾ ਅਰਥ ਹੈ ਸ਼ਸਤਰ, ਲਖਿਆ ਦਾ ਅਰਥ ਹੈ ਨਿਸ਼ਾਨਾ ਲਾਉਣਾ। ਕਹਿੰਦੇ ਮਿਰਗੀ ਤੇ ਸ਼ਿਕਾਰੀ ਨੇ ਜਿਹੜਾ ਬਿਲਕੁਲ ਨਿਸ਼ਾਨਾ ਬੰਨ੍ਹ ਕੇ ਰੱਖਿਆ ਵੀ ਇਹਨੂੰ ਮਾਰਨਾ ਹੈ। ਮਿਰਗੀ ਭਿਖੰਤ ਬਦਕ ਪ੍ਰਹਾਰੇਣ ਲਖਿਆ ਆਵਦਹਿ, ਲਕਸ਼ ਲਖਿਆ ਆਵਦੈ, ਸ਼ਸਤਰ ਦੇ ਨਾਲ ਬਿਲਕੁਲ ਤੀਰ ਦੇ ਨਾਲ ਨਿਸ਼ਾਨਾ ਲਾਉਣਾ, ਲਖਿਆ ਆਵਦਹਿ। ਅਹੋ ਜਸਿਆ ਰਖੇਣ ਗੋਪਾਲੇ, ਅਹੋ ਦਾ ਅਰਥ ਹੈ ਵਾਹ ਵਾਹ, ਸ਼ਾਬਾਸ਼ ਧੰਨ ਆ ਮੇਰੇ ਰੱਬਾ, ਜਿਸ ਨੂੰ ਤੂੰ ਰੱਖ ਲਵੇਂ ਉਹਦਾ ਤੇ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਮਾਰਨਾ ਤੇ ਦੂਰ ਦੀ ਗੱਲ ਆ, ਉਹਦਾ ਤੇ ਇੱਕ ਰੋਮ ਵੀ ਜਿਹੜਾ ਛੇਦਿਆ ਨਹੀਂ ਜਾ ਸਕਦਾ। ਅਹੋ ਜਸਿਆ ਰਖੇਣ ਗੋਪਾਲੇ ਨਾਨਕ ਰੋਮ ਨਾ ਛੇਦਿਆ ਤੇ। ਗੁਰੂ ਅਰਜਨ ਦੇਵ ਮਹਾਰਾਜ, ਉਹਦਾ ਤੇ ਇੱਕ ਰੋਮ ਇੱਕ ਵਾਲ ਵੀ ਵਿੰਗਾ ਨਹੀਂ ਹੁੰਦਾ। ਦਸ ਲੱਖ ਦੀ ਫੌਜ ਚਾੜ੍ਹੀ ਔਰੰਗਜ਼ੇਬ ਨੇ, ਚਮਕੌਰ ਦੀ ਧਰਤੀ ਆ ਤੇ ਚਾਰ ਚਫੇਰੇ ਘੇਰਾ ਪਿਆ ਹੋਇਆ ਏ ਬਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜੀਂਦੇ ਨਹੀਂ ਇੱਥੋਂ ਜਾਣ ਦੇਣਾ, ਜੀਂਦਾ ਜਾਂ ਮੁਰਦਾ ਕਿਸੇ ਤਰ੍ਹਾਂ ਫੜ ਕੇ ਲਿਆਉਣਾ। ਬੜੀਆਂ ਕੋਸ਼ਿਸ਼ਾਂ ਹੋਈਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੋਂ ਜਦੋਂ ਨਿਕਲ ਕੇ ਚੱਲ ਜਾਂਦੇ ਆ ਨਾ ਖਾਲਸੇ ਦੇ ਹੁਕਮ ਦੇ ਨਾਲ, ਤੇ ਸੱਚੇ ਪਾਤਸ਼ਾਹ ਜਾ ਕੇ ਜਫਰਨਾਮਾ ਲਿਖਦੇ ਦੀਨੇ ਕਾਂਗੜ ਦੀ ਧਰਤੀ ਤੇ, ਉਹਦੇ ਵਿੱਚ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਵੀ ਲਿਖਦੇ, ਕਹਿੰਦੇ ਔਰੰਗਜ਼ੇਬ ਤੂੰ ਬੜੀਆਂ ਕੋਸ਼ਿਸ਼ਾਂ ਕੀਤੀਆਂ, ਤੇਰੀਆਂ ਲੱਖਾਂ ਹੀ ਫੌਜਾਂ ਚਾਲੀ ਭੁੱਖੇ ਭਾਣੇ ਬੰਦਿਆਂ ਤੇ ਚੜ੍ਹ ਆਈਆਂ, ਤੇ ਅਸੀਂ ਵੀ ਫਿਰ ਪੂਰਾ ਤਿਆਰੀ ਦੇ ਨਾਲ ਆਏ ਆ, ਕੋਈ ਢਿੱਲ ਮੱਠ ਦੇ ਨਾਲ ਨਹੀਂ ਆਏ।
ਅਸੀਂ ਵੀ ਤਿਆਰੀ ਦੇ ਨਾਲ ਆਏ ਹਾਂ, ਬਾ ਤਦਬੀਰ ਤੇਗੋ ਤਰੰਗ ਆਮਦਮ, ਅਸੀਂ ਵੀ ਪੂਰੀ ਤਿਆਰੀ ਨਾਲ ਆਏ ਹਾਂ, ਕੋਈ ਡਰਦੇ ਨਹੀਂ ਆ ਤੇਰੇ ਤੋਂ। ਪਰ ਖਾਲਸੇ ਦਾ ਹੁਕਮ ਸੀ, ਸਾਨੂੰ ਉੱਥੋਂ ਆਉਣਾ ਪਿਆ ਚਮਕੌਰ ਦੀ ਧਰਤੀ ਤੋਂ। ਤੇ ਵੇਖ, ਤੇਰੇ ਬੰਦਿਆਂ ਵੱਲੋਂ, ਫੌਜਾਂ ਵੱਲੋਂ ਜਾਂ ਤੇਰੇ ਵੱਲੋਂ, ਸੂਬਿਆਂ ਵੱਲੋਂ ਕੋਈ ਕਸਰ ਨਹੀਂ ਸੀ ਸਾਨੂੰ ਮਾਰਨ ਦੀ। ਤੇ ਜਦੋਂ ਰੱਬ ਵੱਲ ਹੋਵੇ ਨਾ, ਤੇ ਫਿਰ ਉਹ ਵੱਡੇ ਵੱਡੇ ਦੁਸ਼ਮਣਾਂ ਦੇ ਘੇਰੇ ਤੋੜ ਕੇ ਤੇ ਆਪਣੇ ਪਿਆਰਿਆਂ ਨੂੰ ਬਚਾ ਲੈਂਦਾ ਈ। ਨਾ ਮੇਰੇ ਤਨ ਤੇ ਕੋਈ ਝਰੀਟ ਆਈ ਆ ਤੇ ਨਾ ਮੇਰਾ ਵਾਲ ਹੀ ਵਿੰਗਾ ਹੋਇਆ। ਨਾ ਪੇਚੀਦ ਮੂਏ, ਮੂਏ ਕਹਿੰਦੇ ਵਾਲ ਨੂੰ, ਨਾ ਸਾਡਾ ਕੋਈ ਵਾਲ ਵਿੰਗਾ ਹੋਇਆ ਪੇਚੀਦਾ, ਨਾ ਪੇਚੀਦ ਮੂਏ, ਨਾ ਰੰਜੀਦ ਤਨ, ਨਾ ਤਨ ਨੂੰ ਕੋਈ ਚੋਟ ਚੋਟ ਆਈ। ਕਿ ਬੇਰੂ ਖੁਦ ਆਵਰਦ ਦੁਸ਼ਮਨ ਸ਼ਿਕਨ, ਦੁਸ਼ਮਨ ਸ਼ਿਕਨ ਦਾ ਅਰਥ ਹੈ ਦੁਸ਼ਮਣ ਦਾ ਘੇਰਾ ਤੋੜ ਕੇ, ਤੇਰਾ ਰੱਬ ਦੁਸ਼ਮਣ ਦਾ ਘੇਰਾ ਤੋੜ ਕੇ ਤੇਰੀਆਂ ਫੌਜਾਂ ਦਾ ਰੱਬ ਸਾਨੂੰ ਆਪ ਸਹੀ ਸਲਾਮਤ ਲੈ ਆਇਆ। ਜਿਸ ਨੂੰ ਰੱਬ ਰੱਖਦਾ ਹੈ, ਜਿਨ੍ਹਾਂ ਨੂੰ ਵਿਸ਼ਵਾਸ ਹੈ ਅਕਾਲ ਪੁਰਖ ਤੇ, ਉਹ ਫਿਰ ਸੱਚ ਦੇ ਰਾਹ ਤੇ ਤੁਰਦਿਆਂ ਡਰਦੇ ਨਹੀਂ, ਧਰਮ ਦੇ ਰਾਹ ਤੇ ਤੁਰੇ ਜਾਂਦੇ ਨੇ ਕਿ ਰੱਬ ਨੇ ਜਿਹੜਾ ਹੈ ਜਿੰਨਾ ਚਿਰ ਜ਼ਿੰਦਗੀ ਹੈ ਉਹਦੇ ਆਸਰੇ ਹੀ ਆ, ਇਹਨਾਂ ਤੋਂ ਕਾਹਦਾ ਡਰਨਾ ਜਿਹੜੇ ਸਾਡੇ ਵੈਰ ਪਏ ਮਾਰਨ ਵਾਸਤੇ। ਮਹਾਰਾਜ ਕਹਿੰਦੇ ਇੰਜ ਉਹ ਰੱਖਿਆ ਕਰਦਾ ਹੈ। ਤੇ ਜੇ ਕੋਈ ਆਖੇ ਮੈਂ ਬਚ ਜਾਵਾਂ, ਤੇ ਮਹਾਰਾਜ ਸਹਿਸਕ੍ਰਿਤੀ ਬਾਣੀ 'ਚ ਨਾ ਫਿਰ ਜਿੱਥੇ ਮਿਰਗੀ ਵਾਲੀ ਗੱਲ ਕੀਤੀ, ਨਾਲ ਹੀ ਇੱਕ ਹੋਰ ਅੱਗੇ ਬਚਨ ਰੱਖਦੇ, ਬਹੁਤ ਯਤਨ ਕਰਤਾ ਬਲਵੰਤਕਾਰੀ ਸਿਵੰਤ ਚੂਰਾ ਸਿਵੰਤ ਸੂਰਾ ਚਤੁਰ ਦਿਸ ਹੈ। ਬਲਵੰਤਕਾਰੀ ਬਹੁਤ ਤਕੜਾ ਬੰਦਾ ਹੋਵੇ ਤੇ ਬੜੇ ਯਤਨ ਉਹਦੇ ਚੱਲਦੇ ਹੋਣ, ਬੜੇ ਸਾਧਨ ਹੋਣ, ਬੜੀ ਜਿਹੜੀ ਹੈ ਜੈਡ ਸਿਕਿਉਰਿਟੀ ਹੋਵੇ ਵੀ ਮੈਂ ਤਾਂ ਨਹੀਂ ਮਰ ਸਕਦਾ। ਹੁਣ ਇਸੇ ਕਰਕੇ ਰੱਖੀ ਜਾਂਦੀ ਹੈ ਨਾ, ਇਹ ਕੋਸ਼ਿਸ਼ਾਂ ਤਾਂ ਹੀ ਹੁੰਦੀਆਂ ਵੀ ਵੱਧ ਤੋਂ ਵੱਧ ਜਿਹੜਾ ਪ੍ਰਬੰਧ ਕੀਤੇ ਜਾਣ, ਕੋਈ ਮਾਰ ਨਾ ਸਕੇ। ਤੇ ਜਦੋਂ ਮਾਰਨਾ ਹੈ ਨਾ ਕਿਸੇ ਨੇ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਦੋਂ ਕੀੜੀ ਮਾਰ ਦਿੰਦੀ, ਕੀੜੀ ਮਾਰ ਦਿੰਦੀ ਉਦੋਂ। ਮਾਫ ਕਰਨਾ, ਮੈਂ ਸਿਰਫ ਉਦਾਹਰਨ ਲੈਣੀ ਆ, ਮੈਂ ਕਿਸੇ ਦੇ ਵਿਰੋਧ 'ਚ ਨਹੀਂ। ਕੀੜੀ ਮਾਰ ਦਿੰਦੀ। ਰਾਜੀਵ ਗਾਂਧੀ ਜੀ ਸੀਗੇ, ਲੜਕੀ ਸੀ ਵਿਚਾਰੀ, ਕਿੰਨੀ ਕੁ ਪਾਇਆ ਸੀ ਉਹਦੀ, ਉਹ ਗਈ ਤੇ ਉਹਨੇ ਖਤਮ ਕਰਤੀ ਸਾਰੀ ਕਹਾਣੀ। ਜਿੰਨੇ ਮਰਜ਼ੀ ਪਹਿਰੇ ਹੋਣ, ਜਦੋਂ ਆ ਜਾਵੇ ਤਾਂ ਕੀੜੀ ਮਾਰ ਦਿੰਦੀ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਬਹੁਤ ਯਤਨ ਕਰਤਾ ਬਲਵੰਤਕਾਰੀ ਸਿਵੰਤ ਸੂਰਾ ਚਤੁਰ ਦਿਸ ਹੈ। ਚੌਂ ਦਿਸ਼ਾਵਾਂ ਦੇ ਸੂਰਮੇ ਉਸ ਬੰਦੇ ਨੂੰ ਸਲਾਮਾਂ ਕਰਦੇ ਹੋਣ ਵੀ ਅਸੀਂ ਤੇਰੇ ਨਾਲ ਆ, ਤਕੜਾ ਹੋ, ਤੇਰਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਹੁਣ ਤੁਹਾਡੇ ਸ਼ਹਿਰ 'ਚ ਇਹੋ ਜਿਹਾ ਬੰਦਾ ਹੋਵੇ ਵੀ ਜਿਹਦਾ ਵਿਰੋਧੀ ਕੋਈ ਨਾ ਹੋਵੇ, ਤੁਸੀਂ ਉਹਦੇ ਕੋਈ ਗੱਲ ਵੀ ਨਾ ਕਰ ਸਕੋ ਜਾ ਕੇ ਉਹਦੇ ਮਾਰਨ ਦੀ, ਤੇ ਉਹਦੇ ਨੇੜੇ ਕਿਵੇਂ ਮੌਤ ਆਏਗੀ? ਬਹੁਤ ਯਤਨ ਕਰਤਾ ਬਲਵੰਤਕਾਰੀ ਸਿਵੰਤ ਸੂਰਾ ਚਤੁਰ ਦਿਸ ਹੈ, ਬਿਖਮ ਥਾਨ ਬਸੰਤ ਉੱਚੈ। ਕਹਿੰਦੇ ਬੜੇ ਔਖੇ ਥਾਂ ਤੇ ਵਸਦਾ ਹੋਵੇ ਜਿੱਥੇ ਪਹੁੰਚਣਾ ਹੀ ਬੜਾ ਔਖਾ ਹੋਵੇ।
ਤੇ ਮਹਾਰਾਜ ਕਹਿੰਦੇ ਜੇ ਕਿਤੇ ਉਹਦੀ ਆਗਿਆ ਹੋ ਜਾਵੇ ਨਾ, ਗੁਰੂ ਅਰਜਨ ਦੇਵ ਕਹਿੰਦੇ ਤੇ ਜਿਹੜੇ ਬੰਦੇ ਨੇ ਇੰਨੇ ਪ੍ਰਬੰਧ ਕੀਤੇ ਹੁਣ ਮੈਂ ਮਰ ਨਹੀਂ ਸਕਦਾ, ਉਹਨੂੰ ਕੀੜੀ ਮਾਰ ਦਿੰਦੀ, ਉਹਦੀ ਕੀੜੀ ਸਾਹ ਖਿੱਚ ਲੈਂਦੀ। ਹੋਵੰਤ ਆਗਿਆ ਭਗਵਾਨ ਪੁਰਖੈ, ਨਾਨਕ ਕੀਟੀ ਸਾਸ ਅਕਰਖ ਤੇ। ਅਕਰਖ ਤੇ ਦਾ ਅਰਥ ਖਿੱਚ ਲੈਣੇ। ਜੇ ਰੱਬ ਦੀ ਆਗਿਆ ਹੋ ਜਾਵੇ ਤੇ ਕੀੜੀ ਸਾਹ ਖਿੱਚ ਲੈਂਦੀ। ਰੱਬ ਦੀ ਆਗਿਆ ਹੋ ਜਾਵੇ ਤੇ ਜਿੰਨਾ ਮਰਜ਼ੀ ਤਕੜਾ ਰਾਜਾ ਬੰਦਾ ਹੋਵੇ, ਪਹਿਰਿਆਂ ਵਾਲਾ ਕੋਈ ਬਲਵਾਨ ਹੋਵੇ, ਜ਼ੁਲਮੀ ਹੋਵੇ, ਉਹਨੂੰ ਮਾੜਾ ਜਿਹਾ ਬੰਦਾ ਹੀ ਮਾਰ ਦਿੰਦਾ ਜਾ ਕੇ। ਹੋਵੰਤ ਆਗਿਆ ਭਗਵਾਨ ਪੁਰਖ ਹੈ, ਨਾਨਕ ਕੀਟੀ ਸਾਸ ਅਕਰਖ ਤੇ। ਰੱਬ ਦੇ ਹੱਥ ਆਪਣਾ ਕਹਿਣ ਦਾ ਭਾਵ ਹੈ ਜੋ ਬਾਣੀ ਦਾ ਇਹ ਸ਼ਬਦ ਆਪਾਂ ਭਗਤ ਕਬੀਰ ਸਾਹਿਬ ਜੀ ਦਾ ਜਾਂ ਹੋਰ ਗੁਰੂ ਗ੍ਰੰਥ ਸਾਹਿਬ ਚੋਂ ਸ਼ਬਦ ਪੜ੍ਹ ਰਹੇ ਹਾਂ ਕਿ ਮੌਤ ਤੇ ਜਨਮ ਰੱਬ ਦੇ ਹੱਥ ਹੈ, ਉਹਦੇ ਉੱਪਰ ਵਿਸ਼ਵਾਸ ਰੱਖੇ, ਪ੍ਰਮਾਤਮਾ ਤੇਰੇ ਤੋਂ ਬਿਨਾਂ ਕੋਈ ਕੁਝ ਨਹੀਂ ਕਰ ਸਕਦਾ, ਨਾ ਕੋਈ ਤੇਰੇ ਤੋਂ ਬਿਨਾਂ ਕਿਸੇ ਨੂੰ ਕੋਈ ਜੀਵਨ ਦੇ ਸਕਦਾ ਹੈ।